ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਭਾਜਪਾ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਦੀ ਪ੍ਰਧਾਨਗੀ ਹੇਠ ਭਾਜਪਾ ਲੁਧਿਆਣਾ ਦੁਆਰਾ ਪਠਾਨਕੋਟ ਤੋਂ ਸ਼੍ਰੀ ਅਯੋਧਿਆ ਧਾਮ ਲਈ ਚਲਾਈ ਗਈ ਵਿਸ਼ੇਸ਼ ਆਸਥਾ ਰੇਲ ਗੱਡੀ ਜਦੋਂ ਲੁਧਿਆਣਾ ਪਹੁੰਚੀ, ਜਿਸ ਵਿੱਚ ਭਾਜਪਾ ਦੇ ਸਾਬਕਾ ਸੂਬਾ ਪ੍ਰਧਾਨ ਅਸ਼ਵਨੀ ਸ਼ਰਮਾ ਵੀ ਮੌਜੂਦ ਸਨ, ਜੋ ਪਠਾਨਕੋਟ ਤੋਂ ਸ਼੍ਰੀ ਅਯੋਧਿਆ ਧਾਮ ਲਈ ਇਸ ਆਸਥਾ ਟ੍ਰੇਨ ਵਿੱਚ ਜਾ ਰਹੇ ਸਨ। ਇਸ ਮੌਕੇ ਭਾਜਪਾ ਮੈਂਬਰਾਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਅਤੇ ਢੋਲ ਵਜਾ ਕੇ ਸਵਾਗਤ ਕੀਤਾ ਗਿਆ। ਟ੍ਰੇਨ ਵਿੱਚ ਬੈਠਾ ਹਰ ਕੋਈ ਇਸ ਸਫ਼ਰ ਨੂੰ ਲੈ ਕੇ ਉਤਸ਼ਾਹਤ ਸੀ। ਲੁਧਿਆਣਾ ਰੇਲਵੇ ਸਟੇਸ਼ਨ ਜੈ ਸ਼੍ਰੀ ਰਾਮ ਦੇ ਜੈਕਾਰਿਆਂ ਨਾਲ ਗੂੰਜ ਉੱਠਿਆ। ਇਸ ਮੌਕੇ ਭਾਜਪਾ ਦੇ ਸਾਬਕਾ ਸੂਬਾ ਜਨਰਲ ਸਕੱਤਰ ਜੀਵਨ ਗੁਪਤਾ, ਸਾਬਕਾ ਜ਼ਿਲ੍ਹਾ ਪ੍ਰਧਾਨ ਪੁਸ਼ਪਿੰਦਰ ਸਿੰਗਲ, ਮੀਡੀਆ ਪੈਨਲਿਸਟ ਗੁਰਦੀਪ ਸਿੰਘ ਗੋਸ਼ਾ, ਜ਼ਿਲ੍ਹਾ ਜਨਰਲ ਸਕੱਤਰ ਕਤੇਂਦੂ ਸ਼ਰਮਾ, ਸਰਦਾਰ ਨਰਿੰਦਰ ਸਿੰਘ ਮੱਲੀ, ਜ਼ਿਲ੍ਹਾ ਮੀਤ ਪ੍ਰਧਾਨ ਮਨੀਸ਼ ਚੋਪੜਾ, ਪੰਕਜ ਜੈਨ, ਜ਼ਿਲ੍ਹਾ ਸਕੱਤਰ ਸਤਨਾਮ ਸਿੰਘ ਸੇਠੀ, ਪ੍ਰੈਸ ਸਕੱਤਰ ਡਾਕਟਰ ਸਤੀਸ਼ ਕੁਮਾਰ, ਮੰਡਲ ਇੰਚਾਰਜ ਵਿਸ਼ਾਲ ਗੁਲਾਟੀ, ਸੀਨੀਅਰ ਭਾਜਪਾ ਆਗੂ ਪਰਮਿੰਦਰ ਮਹਿਤਾ, ਮਹਿਲਾ ਮੋਰਚਾ ਦੀ ਜ਼ਿਲ੍ਹਾ ਪ੍ਰਧਾਨ ਸ਼ੀਨੂ ਚੁੱਗ, ਮੀਤ ਪ੍ਰਧਾਨ ਸੰਤੋਸ਼ ਅਰੋੜਾ, ਸੀਮਾ ਵਰਮਾ, ਸਮਰਤਾ ਕੌਰ, ਮੰਡਲ ਪ੍ਰਧਾਨ ਜੋਗੇਸ਼ ਸ਼ਰਮਾ, ਕੇਸ਼ਵ ਗੁਪਤਾ, ਅਤੁਲ ਕਪੂਰ, ਡਾਕਟਰ ਚੰਦਰਭਾਨ ਚੌਹਾਨ, ਕੀਮਤੀ ਰਾਵਤ, ਯੁਵਾ ਮੋਰਚਾ ਦੇ ਜਨਰਲ ਸਕੱਤਰ ਸਾਹਿਲ ਦੁੱਗਲ, ਅਭਿਸ਼ੇਕ ਸਿੰਗਲ, ਨਵਲ ਬਾਂਸਲ, ਅਭਿਸ਼ੇਕ ਸ਼ਰਮਾ, ਅਸ਼ੋਕ ਚੌਹਾਨ, ਵਿਕਾਸ ਅਰੋੜਾ, ਰਜੇਸ਼ ਰਾਣਾ, ਰਜੇਸ਼ ਸਰੀਨ, ਹਰਸ਼ ਸਰੀਨ, ਰਾਜੀਵ ਜੈਨ, ਰਾਜੂ ਅਰੋੜਾ, ਨਵਨੀਤ ਸਿੰਘ, ਰਜੇਸ਼ ਸ਼ਰਮਾ, ਅਮਨ ਕੌਸ਼ਲ ਆਦਿ ਸੈਂਕੜੇ ਭਾਜਪਾ ਵਰਕਰ ਹਾਜ਼ਰ ਸਨ।